ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਆਏ ਹਾਂ ਜੱਜੋ ਦਾ ਬਾਬਾ ਜੀ ਜਿੱਥੇ ਖੱਟ ਦੇ ਵਿੱਚ ਬਰਸਾਤੀ ਪਾਣੀ ਦੇ ਨਾਲ ਕਈ ਗੱਡੀਆਂ ਅੱਗੇ ਇੱਕ ਗੱਡੀ ਇੱਥੇ ਫਸ ਗਈ ਸੀ ਤੇ ਉਹਦੇ ਬਰ ਵੀ ਇੱਕ ਗੱਡੀ ਕੱਲ ਇੱਥੇ ਫਸ ਗਈ ਸੀ ਉਹਦੇ ਬਰ ਵੀ ਜਾਣਕਾਰੀ ਲਈ ਜਿਹਨਾਂ ਬੰਦਿਆਂ ਨੇ ਉਸ ਵੇਲੇ ਆਪਣੀ ਜਾਨ ਤੇ ਖੇਲ ਕੇ ਕੱਲ ਕੱਢਿਆ ਪੰਜ ਜਾਨਾਂ ਬਚਾਈਆਂ ਆ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਬਖਸ਼ੀ ਜੀ ਕਾ ਕੀ ਨਾਮ ਹੈ ਮੇਰਾ ਨਾਮ ਜੀ ਰੋਹਿਤ ਜੈਨ ਮੈਂਬਰ ਪੰਚਾਇਤ ਜੀ ਜੋਨ ਹਾਂ ਜੀ ਇਹ ਕੱਲ ਤੁਸੀਂ ਕਿੰਨੇ ਕ ਵਜੋਂ ਗੱਡੀ ਦੇ ਪਾਣੀ ਪਤਾ ਦੱਸੋ ਕਿੰਨੇ ਕ ਵਜੇ ਆਇਆ ਇੱਥੇ ਪਾਣੀ ਲਗਭਗ ਜੀ 6 ਵਜੇ ਦੇ ਕਰੀਬ ਕਰੀ ਪਾਣੀ ਆ ਗਿਆ ਸੀ ਜੀ ਸਵੇਰੇ ਹਾਂ ਜੀ ਸਵੇਰੇ ਠੀਕ ਆ ਅਸੀਂ ਸਾਢੇ 6 ਵਜੇ ਜਿੱਦਾਂ ਸਾਡੇ ਵੱਡੇ ਭਾਈ ਸਾਹਿਬ ਕੋਠੇ ਚੜੇ ਸੀਗੇ ਜੀ ਹਾਂ ਜੀ ਉਹਨਾਂ ਨੇ ਦੇਖਿਆ ਤਾਂ ਇੱਥੇ ਗੱਡੀ ਇੱਕ ਡਿਗੀ ਵੀ ਸੀਗੀ ਠੀਕ ਹੈ ਜੀ ਉਹ ਹੱਥ ਮਾਰਦਾ ਪਿਆ ਸੀ ਕਿ ਮੈਨੂੰ ਬਚਾ ਲਓ ਹਾਂ ਜੀ ਉਹਨਾਂ ਨੇ ਮੈਨੂੰ ਥੱਲੇ ਫੋਨ ਕੀਤਾ ਕਹਿੰਦੇ ਜੀ ਗੱਡੀ ਡਿਗੀ ਵੀ ਇੱਕ ਬਚਾ ਲਓ ਹਾਂ ਅਸੀਂ ਜਿੱਦਾਂ ਵੀ ਡਰੈਸ ਸੀਗੀ ਬਨੈਣ ਪਾਈ ਵੀ ਸੀਗੀ ਜੀ ਮੈਂ ਇੱਧੇ ਖੱਡ ਚ ਆ ਗਿਆ ਠੀਕ ਹੈ ਇਹ ਭਾਈ ਸਾਹਿਬ ਵੀ ਇੱਥੇ ਸੀਗੇ ਜੀ ਨਾਲ ਤੇ ਮੈਂ ਅਸੀਂ ਆ ਕੇ ਇਥੋਂ ਪਾਣੀ ਦੇ ਵਿੱਚੋਂ ਅੰਦਰ ਬੜ ਗਏ ਗੱਡੀ ਕਿੱਥੇ ਰੁੜ ਗਈ ਗੱਡੀ ਇੱਥੇ ਆ ਤਾਂ ਦਿਖਾ ਲੋ ਮੈਂ ਕੈਮਰਾਮੈਨ ਨੂੰ ਤਾਂ ਖੱਡ ਦਿਖਾ ਦੇ ਇੱਥੇ ਗੱਡੀ ਡੇਢੀ ਨਾਲ ਨਾਲ ਵਾਜੀ ਇਹ ਆ ਉਹ ਜਗਾ ਜਿੱਥੇ ਗੱਡੀ ਅੱਗੇ ਵੀ ਇੱਥੇ ਫਸੀ ਸੀ ਹੁਣ ਵੀ ਇੱਥੇ ਫਸੀ ਆ ਤਾਂ ਅੱਛਾ ਜੀ ਫੇਰ ਗੱਡੀ ਇੱਥੇ ਫਸੀ ਪਈ ਕਿੰਨਾ ਚਿਰ ਸਾਨੂੰ ਸੰਘਰਸ਼ ਕਰਨਾ ਪਿਆ ਉਹਨੂੰ ਕੱਢਣ ਦੇ ਲਈ ਸਾਨੂੰ ਕਟਵਟ ਪੌਣਾ ਘੰਟਾ ਸੰਘਰਸ਼ ਕਰਨਾ ਪਿਆ ਜੀ ਕਿਉਂਕਿ ਅਸੀਂ ਕ੍ਰੈਸ਼ਰ ਤੋਂ ਜੇਐਸਵੀ ਮਗਾਈ ਸੀਗੀ ਜੀ ਪਾਣੀ ਧੱਕ ਮਾਰਦਾ ਸੀ ਪਾਣੀ ਧੱਕ ਮਾਰਦਾ ਸੀ ਮੀਨੂੰ ਉਹਨੂੰ ਧੱਕੀ ਜਾਂਦਾ ਸੀ ਉਹਨੂੰ ਧੱਕ ਲਾ ਪਿਆ ਸੀਗਾ ਜੀ ਅਸੀਂ ਪਹਿਲਾਂ 4-5 ਜਣੇ ਸੀਗੇ ਜੀ ਫੇਰ ਤੋਂ ਬਾਅਦ 10-12 ਮੁੰਡੇ ਹੋਏ ਥੱਲੇ ਵੜ ਕੇ ਜੀ ਸਾਨੂੰ ਅਸੀਂ ਜਾਣੀ ਕਿ ਗੋਡੇ-ਗੋਡੇ ਤੱਕ ਅਸੀਂ ਜ਼ਮੀਨ 'ਚ ਧਸ ਗਏ ਸੀਗੇ ਔਰ ਸਾਡੇ ਇਨ ਇਨ ਜਾਨੀ ਕਿ ਪਾਣੀ ਆ ਗਿਆ ਸੀ ਬਗਲ ਮੁਤਾਬਕ ਆ ਗਿਆ ਅਸੀਂ ਫੇ ਵੀ ਆਪਣੇ ਜ਼ੋਰ ਨਾਲ ਦਸਾਂ ਮੁੰਡਿਆਂ ਨੇ ਗੱਡੀ ਚੱਕ ਕੇ ਜੀ ਪਿਛਲੇ ਟਾਇਰ ਉਹਦੇ ਨਾਲ ਉੱਪਰ ਰੱਖ ਕੇ ਮੋਰ ਦਾ ਟਾਇਰ ਹੀ ਚੱਕ ਵਿਆ ਠੀਕ ਆ ਹੋਰ ਇੱਥੇ ਨੂੰ ਦੱਦਾ ਹੋ ਗਿਆ ਇੱਥੇ ਨਾਲ ਦੱਬ ਹੋ ਗਿਆ ਜਦੋਂ ਅਸੀਂ ਬਹੁਤ ਸੰਘਰਸ਼ ਕੀਤਾ ਜੀ ਤੇ ਗੱਡੀ ਦਾ ਪੋੜਾ ਪੈਰ ਚੱਕ ਪਿਆ ਫਿਰ ਅਸੀਂ ਗੱਡੀ ਆਈ ਦੀ ਖੁੱਲੀ ਉ ਟਿੱਕਾਪਾ ਉਹਨੂੰ ਟੋਚਨ ਪਾਇਆ ਉਹਦੇ ਨਾਲ ਟੋਚਨ ਪਾ ਕੇ ਧੱਕਾ ਲਾਇਆ ਕਿڑی ਸੀ ਤਾਂ ਗੱਡੀ ਪਾਣੀ ਦੇ ਖਲੋ ਬੱਗ ਗਿਆ ਜਿਆਦਾ ਠੀਕ ਹੈ ਤੇ ਗੱਡੀ ਪਰੇ ਜਾਣ ਲੱਪੇ ਸੀ ਠੀਕ ਹੈ ਹਾਂਜੀ ਉਹਨੂੰ ਬਚਾਅ ਹੋ ਗਿਆ ਹੁਣ ਬੱਚਾ ਬਚਾਅ ਹੋ ਗਿਆ ਚਲ ਠੀਕ ਹੈ ਧੰਨਵਾਦ ਸਤਿ ਸ਼੍ਰੀ ਅਕਾਲ ਭਾਜੀ ਆਪਣਾ ਕੀ ਨਾਂ ਜੀ ਜੋਨ ਨੰਬਰ ਸੰਦੀਪ ਮਾਨ ਕੀ ਦੇਖਿਆ ਕੱਲ ਜੋ ਫਿਰ ਗੱਡੀ ਥੇ ਫਸੀ ਹੋਈ ਹੁੰਦੀ ਹਾਂ ਗੱਡੀ ਥੇ ਫਸੀ ਹੋਈ ਹੁੰਦੀ ਮੈਂ ਲੱਗ ਰਿਹਾ ਹਾਂ ਹਾਂ ਪਾਣੀ ਬਹੁਤ ਸੀਗਾ ਜੀ ਹਾਂਜੀ ਇਹ ਤੇ ਉਹ ਗੱਡੀ ਆਏ ਤੁਸੀਂ ਵੀ ਦੇਖੇ ਕਿ ਰੌਲਾ ਪਾ ਦੇ ਸਾਨੂੰ ਬਚਾਓ ਹਾਂਜੀ ਹਾਂਜੀ ਫਿਰ ਤੁਸੀਂ ਕੀ ਕੀਤਾ ਮੈਂ ਬੰਦੇ ਇਕੱਠੇ ਨਾਲੇ ਤੇਲ ਸਾਰ ਲਪਿਆ ਅੱਛਾ ਜੀ ਤੁਹਾਡੀ ਫੋਟੋ ਮੈਂ ਦੇਖਦਾ ਪਾਣ ਦੇ ਵਿੱਚ ਸੀ ਤੁਹਾਡਾ ਕੋ ਵੀਡੀਓ ਹੋ ਗਈ ਹੈ ਵੀਡੀਓ ਮੇਰੇ ਕੋਲ ਹੈ ਚਲੋ ਆਪਾਂ ਬਾਅਦ ਕਿੱਲੇ ਪੜਾਵਾਂ ਆਜਾ ਜੀ ਹਾਂ ਤੁਸੀਂ ਕੀ ਦੇਖਿਆ ਫਿਰ ਆ ਜਾਓ ਜਦ ਅੱਛਾ ਕੀ ਦੇਖਿਆ ਤੁਸੀਂ ਗੱਡੀ ਫਸੀ ਹੋਈ ਗੱਡੀ ਫਸੀ ਜਾਂਦੀ ਤੇ ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਤੇ ਪਾਣੀ ਦੇ ਵਿੱਚ ਨਾ ਆਓ ਆਓ ਜੀ ਹੁਣ ਆਪਾਂ ਜਿੱਜੋ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆਂ ਸਰਪੰਚ ਸਾਹਿਬ ਜੀ ਕਿੱਥੇ ਦੀ ਗੱਲ ਆ ਪਹਿਲਾਂ ਆਪਾਂ ਨਾਮ ਦੱਸੋ ਜੀ ਮੇਰਾ ਨਾਮ ਆ ਜੀ ਕੁਸ਼ੋਤ ਇਹ ਗੱਡੀਆਂ ਇੱਥੇ ਇੱਕ ਗੱਡੀ ਚ ਆ ਕੇ ਉਹ ਪਵਾ ਜੀ ਦਾ ਆਪ ਲੋਨ ਦੇ ਕਾਰ ਦੋ ਲੋਕਾਂ ਦੇ ਬਚਾਅ ਦੇ ਲਈ ਨਕਾ ਫੇਰ ਬਾਅਦ ਚ ਲੱਗਣ ਲਗਾ ਜੀ ਉਹ ਐਨੇ ਕੋਈ ਨਕਾ ਆਮ ਆਮ ਜਨਤਾ ਦਾ ਤੁਸੀਂ ਆਪਣੇ ਆਮ ਜਨਤਾ ਆ ਕੇ ਖੜ ਦੇਖਦੀ ਐ ਇੰਜਕਸ਼ਨ ਆਂਦੀ ਐ ਅੱਛਾ ਉਹ ਖੜ ਜਾਂਦੇ ਰਕਤੀਆਂ ਖੜ ਦੇ ਤੇ ਨਾ ਜਾਓ ਪਾਣੀ ਦਾ ਵਹਾਹ ਜੀ ਐ ਤਾਂ ਲੇਕਿਨ ਜਿਹੜਾ ੱੱਕਾ ਕਰਦਾ ਵਾ ਫੇਰ ਉਹ ਵੜ ਜਾਂਦਾ ਤਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਹਾਂ ਸਾਡੀ ਹਾਂ ਜੇ ਮੈਂ ਅੱਗੇ ਵੀ ਤੇ ਪਾਣੀ ਜ਼ੋਰ ਨਾਲ ਸੀ ਅੱਗੇ ਵੀ ਪਾਣੀ ਕਈ ਹਾਸੇ ਹੋਏ ਆ ਪਰ ਜਾਨਾਂ ਨਹੀਂ ਗਈਆਂ ਸੀ ਹਾਂ ਜੀ ਇਹ ਇਹ ਜੋ ਪਹਿਲੇ ਜਿਹੜਾ ਹਾਸਾ ਹੋਇਆ ਉਹਦੇ ਵਿੱਚ 11 ਜਾਨਾਂ ਦੀ ਠੀਕ ਹੈ ਤੇ ਉਹਦੇ ਪਹਿਲੇ ਵਿੱਚ ਨੋਵਾ ਗੱਡੀ ਵਾਲੇ ਜਿਹੜਾ ਨੇ ਨੋਵਾ ਉਹਦੇ ਪਹਿਲੇ ਵੀ ਲੋਕ ਹੜਦੇ ਆ ਹੋਰ ਪਸ਼ੂ ਵੀ ਹੜਦੇ ਆ ਪਰ ਉਹ ਬਚ ਜਾਂਦੇ ਠੀਕ ਹੈ ਜੀ ਇਹ ਜਾਨਾਂ ਐ ਇੱਕ ਹੀ ਜਾਨਾਂ ਅਸੀਂ ਤੁਹਾਡਾ ਤੁਹਾਡੀ ਸਾਡੀ ਟੀਮ ਦਾ ਧੰਨਵਾਦ ਕਰਦੇ ਆ ਜੀ ਇਹ ਗੁਰੂ ਮਨ ਤੋਂ ਚੜ੍ਹਦੀ ਕਲਾ ਵਾਸਤੇ ਅੱਕੇ ਤੋਂ ਵੀ ਤੁਸੀਂ ਇਹ ਮਾਨਵਤਾ ਦੀ ਸੇਵਾ ਕਰਦੇ ਰਹਾ ਹੋ ਕੋ ਸਰਕਾਰ ਤੋਂ ਮੰਗ ਕਰਦੇ ਹਾਂ ਤੁਸੀਂ ਹਾਂਜੀ ਹਾਂਜੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਇੱਥੇ ਪੁਲ ਬਣਾਉਣਾ ਚਾਹੀਦਾ ਹਾਂਜੀ ਤੇ ਨਹੀਂ ਤਾਂ ਕਾਫੀ ਕਾਫੀ ਟਾਈਮ ਲੋਕਾਂ ਨੂੰ ਖੜਨਾ ਪੈਂਦਾ ਵਾ ਹਾਂਜੀ ਤੇ ਨੁਕਸਾਨ ਵੀ ਹੁੰਦੇ ਆ ਠੀਕ ਹੈ ਜੀ ਆਲ ਦੋਲੇ ਵੀ ਨੁਕਸਾਨ ਕਰਦੇ ਉਹ ਬੰਨ ਵੀ ਲੱਗਣੇ ਚਾਹੀਦੇ ਆ ਜੀ ਹਾਂਜੀ ਤੇ ਆ ਦੁਕਾਨਾਂ ਦਾ ਵੀ ਨੁਕਸਾਨ ਹੋਇਆ ਹਾਂਜੀ ਹਾਂਜੀ ਬਸਤੀ ਦੇ ਵਿੱਚ ਜਿਹੜੇ ਕੋਈ ਇਹਨਾਂ ਦੇ ਨੇੜੇ ਆ ਖੜਦੇ ਉਹਨਾਂ ਦਾ ਵੀ ਥੋੜਾ ਡਾਰਾ ਵੀ ਉਹ ਵੀ ਟਾਹੇ ਗਿਰ ਪੈਣੀ ਹੈ ਹਾਂਜੀ ਸੋ ਇਹ ਸਾਰੇ ਬਚਾਵ ਹੀ ਹੋਣੇ ਚਾਹੀਦੇ ਹੈ ਠੀਕ ਹੈ ਧੰਨਵਾਦ ਜੀ ਅਸੀਂ ਫੇਰ ਤੁਹਾਡਾ ਥੈਂਕ ਯੂ ਕਹਿੰਦੇ ਆ ਡਰਾਈਵ ਕਿੱਥੇ ਬਹੁਤ ਵਾ ਕਿ ਆ ਮੈਂ ਤੁਹਾਨੂੰ ਦਿਖਾ ਲੈਣਾ ਆ ਸਿੰਗਲ ਏਰੀਆ ਵਾ ਜਿੱਥੇ ਜੀ ਆ ਗੱਡੀ ਆ ਰਹੀ ਆ ਤਾਂ ਅਜਰ ਅਜੇ ਬਜਰੀ ਵਗੈਰਾ ਪੈਂਦੀ ਆ ਕਿ ਆ ਖਾੜਾ ਜੇ ਜੋਂ ਦੀ ਇਹ ਆਹ ਸੜਕ ਤੋਂ ਜੇ ਫਿਰ ਇੱਧਰ ਗੱਡੀ ਪਾਣੀ ਦੇ ਵਿੱਚ ਜਾਂਦੀ ਹੈ ਜਦੋਂ ਡਬਲ ਗੱਡੀ ਆਈ ਕੋਈ ਪਤਾ ਹੀ ਨਹੀਂ ਲੱਗਦਾ ਇਹ ਲਗਭਗ ਢਾਈ ਤੇ ਤਿੰਨ ਫੁੱਟ ਨੀਵਾ ਥਾਂ ਹੋ ਜਾਂਦਾ ਗੱਡੀ ਪਲਟੀ ਮਾਰ ਜਾਂਦੀ ਆ ਆਉਂ ਨਹੀਂ ਰੇਤ ਤਾਂ ਪਾਈਓ ਇਹਨੂੰ ਪੂਰਨ ਦੇ ਲਈ ਪਰ ਪਾਣੀ ਜ਼ਿਆਦਾ ਹੋਣ ਕਰ ਹਟ ਜਾਂਦੇ ਆ ਬੱਟਿਆਂ ਦੀ ਵੀ ਰੋਕ ਲਾਈਓ ਆ ਪਰ ਨੱਗਨਵਾਸੀ ਦੀ ਸਰਕਾਰ ਤੋਂ ਇਹੀ ਮੰਗਵਾ ਕਿ ਇਥੇ ਰੋਕਾਂ ਲਾਈਆਂ ਜਾਣ ਚੰਗੀਆਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਮੈਂ ਫੇਰ ਦੁਬਾਰਾ ਤੁਹਾਡੀ ਸਾਰੀ ਟੀਮ ਦਾ ਥੈਂਕ ਯੂ ਕਰਦਾ ਕਿ ਮੈਨੂੰ ਉਮੀਦ ਹੈ ਕਿ ਅੱਗੇ ਤੋਂ ਵੀ ਤੁਸੀਂ ਲੋਕਾਂ ਨੂੰ ਬਚਾਉਂਦੇ ਰਹੋਗੇ ਅਨਮੋਲ ਜਿੰਦੜੀਆਂ ਨੂੰ ਬਚਾਉਂਗੇ ਬਈ ਟ੍ਰੈਫਿਕ ਇਹਦੇ ਉੱਤੇ ਹਿਮਾਚਲ ਪੰਜਾਬ ਦਾ ਜ਼ਿਆਦਾ ਹੈ ਹਾਂਜੀ ਤੇ ਇਹਦੇ ਉੱਤੇ ਪੁਲ ਬਣਾਉਣ ਦੀ ਬਹੁਤ ਠੀਕ ਹੈ ਪੁਲ ਵੀ ਬਹੁਤ ਜ਼ਰੂਰੀ ਹੈ ਕਿ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਹਾਂਜੀ ਲੋਕਲ ਐਮ ਐਲ ਏ ਐਮ ਪੀ ਨੂੰ ਕਿ ਇੱਥੇ ਪੁਲ ਜਰੂਰ ਬਣਾਇਆ ਜਾਵੇ ਇੱਥੇ ਜਾਨਾਂ ਦਾ ਤਾਂ ਹੀ ਬਚਾ ਹੋ ਸਕਦਾ ਵਾ ਕਿ ਫੋ ਜਰੂਰ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ ਅਡਾ ਕੋਟਸੋਈ ਜੀ ਜੇਜੋਂ ਖੱਡ ਤੋਂ ਲਾਈਵ ਜੀ ਮੇਰਾ ਮੋਬਾਈਲ ਨੰਬਰ ਹੈਗਾ 9855719816 9855719816 ਫੇਰ ਦੁਬਾਰਾ ਥੈਂਕ ਯੂ ਜੀ